ਕਿਲੋਮੀਟਰ ਸਕੀਮ ਅਧੀਨ ਬੱਸਾਂ ਦੇ ਟੈਂਡਰ ਨੂੰ ਬਾਰ-ਬਾਰ ਸਰਕਾਰ ਸਾਡੇ ਤੇ ਥੋਪਣਾ ਚਾਹ ਰਹੀ ਹੈ। ਉਸ ਦੇ ਰੋਸ ਵਜੋਂ ਜਿਹੜਾ ਅੱਜ ਦਾ ਚੱਕਾ ਜਾਮ ਆ, ਉਹ ਕੀਤਾ ਗਿਆ। ਪਰ ਸਰਕਾਰ ਦੀ ਜਿਹੜੀ ਮਨਸਾ ਇਸ ਟਾਈਮ, ਮੈਂ ਇਹੀ ਕਹੂੰਗਾ ਕਿ ਜਿਹੜੇ ਲੋਕਾਂ ਦੇ ਵਿਰਾਸਤੀ ਅਦਾਰੇ ਨੇ, ਉਹਨਾਂ ਨੂੰ ਖਤਮ ਕਰਕੇ ਪ੍ਰਾਈਵੇਟ ਘਰਾਣਿਆਂ ਨੂੰ ਸੌਂਪਣਾ ਚਾਹ ਰਹੇ ਨੇ ਤਾਂ ਕਿ ਉਹ ਆਪਣੀ ਮਨਮਾਨੀ ਕਰ ਸਕਣ।
ਬਿਲਕੁਲ, ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਨੂੰ ਮੰਗ ਪੱਤਰ ਭੇਜਦੇ ਆ ਰਹੇ, ਨੋਟਿਸ ਭੇਜਦੇ ਆ ਰਹੇ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਲਗਾਤਾਰ ਸਰਕਾਰ ਮੈਨੇਜਮੈਂਟ ਵੱਲੋਂ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ ਜਾ ਰਿਹਾ। ਉਲਟਾ ਵਾਰ-ਵਾਰ ਜਿਹੜੀਆਂ ਪ੍ਰਾਈਵੇਟ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਂਦਾ ਜਾ ਰਿਹਾ, ਜਿਹੜਾ ਸਿੱਧੇ ਤੌਰ ਤੇ ਵਿਭਾਗ ਨੂੰ ਖਤਮ ਕਰਨ ਵਾਲੀ ਮਨਸ਼ਾ ਦੇ ਨਾਲ ਕੰਮ ਕੀਤਾ ਜਾ ਰਿਹਾ। ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੱਕਾ ਧਰਨਾ ਲਾਵਾਂਗੇ, ਜਿਹਦੇ 'ਚ ਸਾਡੀਆਂ ਮੰਗਾਂ ਹੋਣਗੀਆਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਣਾ, ਸਰਵਿਸ ਰੂਲ ਲਾਗੂ ਕਰਨੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨੀ ਔਰ ਵਿਭਾਗ 'ਚ ਮਾਲਕੀ ਬੱਸਾਂ ਪਾਉਣੀਆਂ, ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਜਿਹੜਾ ਟੈਂਡਰ ਰੱਦ ਕਰਨਾ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਮੈਂ ਪਹੁੰਚਿਆ ਲੁਧਿਆਣਾ ਦੇ ਬੱਸ ਅੱਡੇ, ਇੱਥੇ ਬਾਰਾਂ ਵਜੇ ਤੋਂ ਚੱਕਾ ਜਾਮ ਕੀਤਾ ਜਾ ਰਿਹਾ। ਪੁੱਛਦੇ ਹਾਂ ਕੀ ਕਰਨਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਚੱਕਾ ਜਾਮ ਕਿਉਂ ਕੀਤਾ ਜਾ ਰਿਹਾ?
ਅੱਜ ਦਾ ਜਿਹੜਾ ਪ੍ਰੋਟੈਸਟ ਹੈ ਜੀ, ਉਹ ਮੇਨ ਕਿਲੋਮੀਟਰ ਸਕੀਮ ਅਧੀਨ ਬੱਸਾਂ ਦੇ ਟੈਂਡਰ ਨੂੰ ਬਾਰ-ਬਾਰ ਸਰਕਾਰ ਸਾਡੇ ਤੇ ਥੋਪਣਾ ਚਾਹ ਰਹੀ ਹੈ। ਉਸ ਦੇ ਰੋਸ ਵਜੋਂ ਜਿਹੜਾ ਅੱਜ ਦਾ ਚੱਕਾ ਜਾਮ ਆ, ਉਹ ਕੀਤਾ ਗਿਆ।
ਕਾਰਨ ਕੀ ਹੈ ਬਾਰ-ਬਾਰ ਤੁਹਾਨੂੰ ਇਹ ਪ੍ਰੋਟੈਸਟ ਕਰਨੇ ਪੈਂਦੇ ਆ?
ਕਾਰਨ ਜੀ ਦੇਖੋ, ਇੱਥੋਂ ਸਰਕਾਰ ਤੇ ਮੈਨੇਜਮੈਂਟ ਦੀ ਜਿਹੜੀ ਮਨਸਾ ਉਹ ਸਾਫ਼ ਨਜ਼ਰ ਆ ਰਹੀ ਆ ਕਿ ਸਾਡੀ ਮੈਨੇਜਮੈਂਟ PRTC ਤੇ ਰੋਡਵੇਜ ਦੀ ਤੇ ਸਾਡੀ ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਮੈਂ ਕਹੂੰਗਾ, ਜਿਹੜੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਸੱਤਾ ਵਿੱਚ ਆਈ ਸੀ, ਜਿਹਨੇ ਬੜੇ ਬੜੇ ਵਾਅਦੇ ਕੀਤੇ ਸੀ ਲੋਕਾਂ ਨਾਲ ਕਿ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਬਹੁਤ ਕੁਝ ਆ, ਤੁਹਾਨੂੰ ਪਤਾ ਹੀ ਆ ਸਾਰਾ ਕੁਝ। ਤੇ ਪਰ ਸਰਕਾਰ ਦੀ ਜਿਹੜੀ ਮਨਸਾ ਇਸ ਟਾਈਮ, ਮੈਂ ਇਹੀ ਕਹੂੰਗਾ ਕਿ ਜਿਹੜੇ ਲੋਕਾਂ ਦੇ ਵਿਰਾਸਤੀ ਅਦਾਰੇ ਨੇ, ਉਹਨਾਂ ਨੂੰ ਖਤਮ ਕਰਕੇ ਪ੍ਰਾਈਵੇਟ ਘਰਾਣਿਆਂ ਨੂੰ ਸੌਂਪਣਾ ਚਾਹ ਰਹੇ ਨੇ ਤਾਂ ਕਿ ਉਹ ਆਪਣੀ ਮਨਮਾਨੀ ਕਰ ਸਕਣ।
ਅੱਜ ਦਾ ਮੇਨ ਕਾਰਨ ਕੀ ਹੈ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ?
ਅੱਜ ਦਾ ਮੇਨ ਕਾਰਨ ਪ੍ਰੋਟੈਸਟ ਦਾ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਲੰਬੇ ਸਮੇਂ ਤੋਂ ਮੰਨ ਚੁੱਕੇ ਆ, ਸਰਕਾਰ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ। ਮੇਨ ਮੰਗ ਅੱਜ ਦੀ ਇਹੀ ਆ ਵੀ ਕਿਲੋਮੀਟਰ ਸਕੀਮ ਅਧੀਨ ਬੱਸਾਂ ਦਾ ਟੈਂਡਰ ਆ ਜਿਹੜਾ ਅੱਜ ਸਰਕਾਰ ਫਿਰ ਤੋਂ ਖੋਲ੍ਹਣਾ ਚਾਹ ਰਹੀ ਆ, ਜੋ ਕਿ ਸਾਨੂੰ ਬਿਲਕੁਲ ਮਨਜ਼ੂਰ ਨਹੀਂ। ਜਦ ਵੀ ਸਰਕਾਰ ਟੈਂਡਰ ਖੋਲੂਗੀ, ਨਾਲ ਦੀ ਨਾਲ ਹੜਤਾਲ ਕੀਤੀ ਜਾਊਗੀ, ਤਿੱਖੇ ਸੰਘਰਸ਼ ਕੀਤੇ ਜਾਣਗੇ। ਜਦ ਤੱਕ ਟੈਂਡਰ ਰੱਦ ਨਹੀਂ ਕੀਤਾ ਜਾਂਦਾ, ਉਦੋਂ ਤੱਕ ਸਾਡੇ ਸੰਘਰਸ਼ ਆ ਜਿਹੜੇ ਜਾਰੀ ਰਹਿਣਗੇ।
ਕਿਲੋਮੀਟਰ ਨਾਲ ਤੁਹਾਨੂੰ ਕੀ ਨੁਕਸਾਨ ਹੋਏਗਾ?
ਇੱਕੋ ਜੀ, ਕਿਲੋਮੀਟਰ ਸਕੀਮ ਦੀ ਅਗਰ ਬੱਸ ਮਹਿਕਮੇ ਵਿੱਚ ਪੈਂਦੀ ਆ, ਉਹ ਪੰਜ ਸਾਲ ਪ੍ਰਾਈਵੇਟ ਬੰਦਾ ਡਿਪਾਰਟਮੈਂਟ ਤੋਂ ਪੈਸੇ ਲੈ ਕੇ ਪੰਜ ਸਾਲ ਬਾਅਦ ਉਹ ਬੱਸ ਫ੍ਰੀ ਹੋ ਜਾਣੀ ਆ, ਉਸ ਤੋਂ ਬਾਅਦ ਉਹਨੇ ਆਪਣੀ ਬੱਸ ਉਹ ਲੈ ਜਾਣੀ ਆ। ਜੇ ਮਹਿਕਮੇ ਦੀ ਬੱਸ ਪਾਈ ਜਾਂਦੀ ਆ ਪੰਜ ਸਾਲ ਲੋਨ ਤੇ, ਪੰਜ ਸਾਲਾਂ 'ਚ ਲੋਨ ਕਲੀਅਰ ਕਰਕੇ ਦਸ ਸਾਲ ਲੋਕਾਂ ਨੂੰ ਫ੍ਰੀ ਹੋ ਕੇ ਉਹ ਸਹੂਲਤ ਦਿੰਦੀ ਆ। ਉਸ ਤੋਂ ਬਾਅਦ ਅਗਰ ਇੱਕ ਬੱਸ ਮਹਿਕਮੇ 'ਚ ਪਾਉਂਦੇ ਆ ਤਾਂ ਇੱਕ ਡਰਾਈਵਰ, ਇੱਕ ਕਨੈਕਟਰ, ਇੱਕ ਵਰਕਸ਼ਾਪ ਦਾ ਮੁਲਾਜ਼ਮ ਭਰਤੀ ਕੀਤਾ ਜਾਊਗਾ, ਕਿਸੇ ਨੂੰ ਰੁਜ਼ਗਾਰ ਮਿਲੂਗਾ। ਅਗਰ ਪ੍ਰਾਈਵੇਟ ਬੱਸ ਲਈ ਜਾਂਦੀ ਆ ਤਾਂ ਉਹ ਸਾਰਾ ਉਹਦਾ ਡਰਾਈਵਰ, ਕਨੈਕਟਰ ਤੇ ਉਹਦਾ ਕੰਮ ਵੀ ਬਾਹਰੋਂ ਹੋਣਾ, ਸਿਰਫ ਕਨੈਕਟਰ ਸਾਡਾ ਸਰਕਾਰ ਦਾ ਜਾਣਾ। ਮਤਲਬ ਕੁੱਲ ਮਿਲਾ ਕੇ ਨਾ ਤਾਂ ਰੁਜ਼ਗਾਰ ਹੀ ਰਹਿਣਾ, ਜੋ ਅਸੀਂ ਨੌਕਰੀਆਂ ਕਰ ਰਹੇ ਹਾਂ, ਉਹ ਸਾਨੂੰ ਵੀ ਘਰ ਨੂੰ ਭੇਜ ਸਕਦੇ ਆ ਕੱਚੇ ਮੁਲਾਜ਼ਮਾਂ ਨੂੰ। ਸਾਡੀਆਂ ਨੌਕਰੀਆਂ ਤੇ ਵੀ ਤਲਵਾਰ ਲਟਕ ਰਹੀ ਆ। ਕਹਿਣ ਦਾ ਮਤਲਬ ਵੀ ਸਰਕਾਰ ਦੀ ਬੱਸ ਪਾਈ ਜਾਵੇ ਤੇ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਵੀ ਮਿਲੂਗਾ ਤੇ ਲੋਕਾਂ ਨੂੰ ਸਹੂਲਤ ਆ ਜਿਹੜੀ ਉਹ ਵੀ ਸਹੀ ਤਰੀਕੇ ਨਾਲ ਮਿਲੂਗੀ।
ਜਿਹੜੀਆਂ ਪਹਿਲੀਆਂ ਮੀਟਿੰਗਾਂ, ਉਹਨਾਂ 'ਚ ਕੋਈ ਸਿੱਟਾ ਨਹੀਂ ਕਹੇ, ਜਦ ਵੀ ਕਹਦੇ ਤਾਂ ਤੁਸੀਂ ਪੋਸਟਪੋਨ ਕੀਤੀ ਜਾਂਦੀ ਹੈ। ਕੀ ਕਾਰਨ ਕੀ ਹੈ ਮੇਨ?
ਨਹੀਂ, ਕੋਈ ਸਿੱਟਾ ਨਹੀਂ ਨਿਕਲਦਾ ਜੀ, ਮੀਟਿੰਗ ਜ਼ਰੂਰ ਕਰ ਲੈਂਦੇ ਨੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਤਰਨਤਾਰਨ ਜਿਮਨੀ ਚੋਣ ਵਿੱਚ ਅਸੀਂ ਵਿਰੋਧ ਵੀ ਕਰਕੇ ਆਏ ਆ। ਉੱਥੇ ਅਸੀਂ ਗਏ ਤਾਂ ਉੱਥੋਂ ਸਾਨੂੰ ਬਾਰਾਂ ਤਰੀਕ ਦੀ ਜਿਹੜੀ ਹੈਗੀ ਆ, ਪਿੱਛੇ ਬਾਰਾਂ ਤਰੀਕ ਨਿਕਲੀ ਆ, ਉਸ ਦੀ ਮੀਟਿੰਗ ਦਿੱਤੀ ਗਈ ਸੀ। ਮੀਟਿੰਗ ਹੋਈ ਵੀ ਆ ਤਾਂ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਦਿੱਤੀ ਗਈ ਸੀ, ਪਰ ਮੁੱਖ ਮੰਤਰੀ ਸਾਹਿਬ ਆਪ ਨਹੀਂ ਬੈਠੇ। ਠੀਕ ਹੈ ਜੀ, ਉਹਨਾਂ ਤੋਂ ਥੱਲੇਲੇ ਅਧਿਕਾਰੀ ਨੇ, ਉਹਨਾਂ ਨਾਲ ਸਾਡੀ ਜਿਹੜੀ ਹੈਗੀ ਆ ਸੈਂਟਰ ਬਾਡੀ ਦੀ ਮੀਟਿੰਗ ਹੋਈ ਆ। ਸੋ ਉਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਵੱਈਆ ਰਿਹਾ ਉਹ ਸਿਰਫ ਟਾਲ ਮਟੋਲ ਵਾਲਾ ਹੀ ਰਿਹਾ, ਕੋਈ ਜਿਹੜੀ ਠੋਸ ਗੱਲਬਾਤ ਉਹ ਨਹੀਂ ਕੀਤੀ ਗਈ। ਸੋ ਇੱਥੋਂ ਮੈਂ ਇਹੀ ਕਹਿਣਾ ਕਿ ਨਾ ਤਾਂ ਸਰਕਾਰ ਦੀ ਮਨਸਾ ਹੈ ਮਹਿਕਮੇ ਨੂੰ ਚਲਾਉਣ ਦੀ, ਨਾ ਸਾਡੀ ਮੈਨੇਜਮੈਂਟ ਦੀ ਮਨਸਾ ਹੈ ਮਹਿਕਮੇ ਨੂੰ ਚਲਾਉਣ ਦੀ।
ਜੀ ਜੀ ਧਰਨੇ ਤੁਹਾਡੇ ਹੁੰਦੇ, ਪ੍ਰੋਟੈਸਟ ਹੋ ਜਾਂਦੇ, ਚੱਕਾ ਜਾਮ ਹੁੰਦਾ, ਲੇਕਿਨ ਉਹਦੇ 'ਚ ਆਮ ਪਬਲਿਕ ਜਿਹੜੀ ਆ, ਉਹਨਾਂ ਨੇ ਜਿਨ੍ਹਾਂ ਨੇ ਕੰਮਾਂ ਤੇ ਜਾਣਾ, ਉਹਨਾਂ ਦਾ ਕੀ ਹ- ਨੁਕਸਾਨ ਜਿਹੜਾ ਹੁੰਦਾ?
ਬਿਲਕੁਲ ਜੀ, ਉਹ ਸਾਰੇ ਸਾਡੇ ਭੈਣ ਭਰਾ, ਸਾਡੇ ਬੱਚੇ, ਸਾਡੇ ਮਾਂ ਪਿਓ, ਸਾਰੇ ਸਾਡੇ ਹੀ ਆ। ਕਿਉਂਕਿ ਤੁਸੀਂ ਆਪ ਇਸ ਗੱਲ ਤੋਂ ਜਾਣੂ ਹੋ ਕਿ ਸਹੀ ਮਾਇਨਿਆਂ ਦੇ ਵਿੱਚ ਜਿਹੜੀ ਸਹੂਲਤਾਂ ਲੋਕਾਂ ਨੂੰ ਪ੍ਰਦਾਨ ਕਰਾਉਣੇ ਆ, ਉਹ ਬੱਸ ਤੇ ਉਹਤੇ ਚੱਲਦਾ ਸਟਾਫ ਪ੍ਰਦਾਨ ਕਰਦਾ। ਇੱਕ ਮੰਤਰੀ ਜਾਂ ਮੁੱਖ ਮੰਤਰੀ ਜਾਂ ਮੈਨੇਜਮੈਂਟ ਸਿਰਫ ਇੱਕ ਮੂੰਹ ਹਿਲਾਉਂਦੇ ਆ। ਸੋ ਜਿਹੜੀ ਅਸਲੀ ਸਰਵਿਸ ਆ ਉਹ ਸਾਡੇ ਮੁਲਾਜ਼ਮ ਹੀ ਦਿੰਦੇ ਨੇ, ਸਾਡੀ ਬੱਸ ਦਿੰਦੀ ਆ। ਸੋ ਉਹੀ ਅਸੀਂ ਮੰਗ ਰਹੇ ਹਾਂ ਕਿ ਸਾਡੇ ਮੁਲਾਜ਼ਮ ਭਰਤੀ ਕੀਤੇ ਜਾਣ, ਸਾਨੂੰ ਸਾਡੀਆਂ ਬੱਸਾਂ ਪਾ ਕੇ ਦਿੱਤੀਆਂ ਜਾਣ, ਤਾਂ ਜੋ ਅਸੀਂ ਲੋਕਾਂ ਨੂੰ ਜਿਹੜੀ ਸਹੂਲਤ ਆ ਉਹ ਸਹੀ ਤਰੀਕੇ ਨਾਲ ਦੇ ਸਕੀਏ। ਲੋਕਾਂ ਦੀ ਹਰਾਸਮੈਂਟ ਦਾ ਜੇ ਕਾਰਨ ਹੁੰਦਾ ਵੀ ਆ, ਲੋਕਾਂ ਨੂੰ ਹਰਾਸਮੈਂਟ ਹੁੰਦੀ ਆ, ਤਾਂ ਉਹਦਾ ਜਿਹੜਾ ਕਾਰਨ ਆ ਉਹ ਸਾਡੀ ਮੈਨੇਜਮੈਂਟ ਤੇ ਸਰਕਾਰ ਆ, ਨਾ ਕਿ ਸਾਡੇ ਮੁਲਾਜ਼ਮ।
ਜੀ, ਟੋਟਲ ਕਿੰਨੀਆਂ ਬੱਸਾਂ ਬੰਦ ਹੋ ਰਹੀਆਂ ਜਿਹੜੀਆਂ ਤੁਹਾਡੇ ਵੱਲੋਂ ਹੁੰਦੀਆਂ?
ਪੂਰੇ ਪੰਜਾਬ ਦੇ ਵਿੱਚ ਜੀ ਟੋਟਲ ਪੱਚੀ ਸੌ ਆਪਣੀ ਬੱਸ ਆ, ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਬੱਸ ਆ, ਸੱਤ ਹਜ਼ਾਰ ਤੋਂ ਲੈ ਕੇ ਪਚੱਤਰ ਸੌ P R T C ਦੇ punbus ਦਾ ਮਿਲਾ ਕੇ ਮੁਲਾਜ਼ਮ ਕੱਚਾ ਜਿਹੜਾ ਹੜਤਾਲ ਤੇ ਰਹੂਗਾ।
ਜੀ ਤੇ ਕੱਲ ਨੂੰ ਕਿੱਥੇ ਧਰਨਾ ਦੇ ਰਿਹਾ ਜੇ?
ਕੱਲ ਨੂੰ ਜਿਹੜਾ ਹੈਗਾ ਜੀ ਅਠਾਰਾਂ ਤਰੀਕ ਦਾ ਆਪਣਾ ਹੈਗਾ ਪ੍ਰੋਟੈਸਟ, ਸੀਐਮ ਮਾਨ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਪੱਕੇ ਤੌਰ ਤੇ ਧਰਨਾ ਲਗਾਇਆ ਜਾਊਗਾ ਜਥੇਬੰਦੀ।
ਤੇ ਕੋਈ ਆਪਣੇ ਵੱਲੋਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਡਾ ਸੰਦੇਸ਼ ਇਹੀ ਹੈ ਜੀ, ਇਹ ਲੋਕਾਂ ਦੇ ਵਿਰਾਸਤੀ ਅਦਾਰੇ ਨੇ। ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਲੋਕਾਂ ਦੀ ਸਹੂਲਤ ਲਈ ਇਹ ਅਦਾਰੇ ਬਣਾਏ ਨੇ। ਚਾਹੇ ਉਹ ਕੋਈ ਵੀ ਅਦਾਰਾ ਜਿਹੜਾ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ, ਸਰਕਾਰ ਉਹਨਾਂ ਨੂੰ ਸੰਭਾਲੇ, ਨਾ ਕਿ ਵੇਚਣ ਦੀ ਕੋਸ਼ਿਸ਼ ਕਰੇ, ਜੋ ਕਿ ਅੱਜ ਦੀਆਂ ਸਰਕਾਰਾਂ ਸਮੇਂ ਦੀਆਂ ਕਰ ਰਹੀਆਂ ਨੇ। ਸੈਂਟਰ ਦੀ ਸਰਕਾਰ ਵੀ ਇਹੀ ਕਰ ਰਹੀ ਆ ਤੇ ਹੁਣ ਪੰਜਾਬ ਦੀ ਸਰਕਾਰ ਵੀ ਉਸੇ ਲੀਹ ਤੇ ਚੱਲ ਪਈ। ਇਹ ਲੋਕਾਂ ਦੇ ਅਦਾਰੇ ਆ, ਲੋਕਾਂ ਲਈ ਬਣਾਏ ਗਏ ਨੇ, ਲੋਕਾਂ ਨੂੰ ਇਹ ਸਹੂਲਤ ਪ੍ਰਦਾਨ ਕਰਦੇ ਆ। ਹੁਣ ਸਾਡੀਆਂ ਗੱਡੀਆਂ ਦੇ ਵਿੱਚ ਅਠਾਰਾਂ ਤੋਂ ਉੱਨੀ ਕੈਟਾਗਰੀਆਂ ਜਿਹੜੀਆਂ ਫ੍ਰੀ ਸਫ਼ਰ ਕਰਦੀਆਂ ਨੇ ਰੋਡਵੇਜ਼ ਤੇ P R T C ਦੀਆਂ ਬੱਸਾਂ ਦੇ ਵਿੱਚ। ਤੁਸੀਂ ਦੇਖੋ, ਅਗਰ ਕੱਲ੍ਹ ਨੂੰ ਇਹ ਕਿਲੋਮੀਟਰ ਸਕੀਮ ਅਧੀਨ ਬੱਸਾਂ ਪੈਂਦੀਆਂ ਨੇ, ਉਹਨਾਂ ਦੀਆਂ ਸਾਰੀਆਂ ਇਹ ਜਿਹੜੀਆਂ ਸਹੂਲਤਾਂ ਨੇ ਖੁੱਸ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਸਰਕਾਰ ਦੀ ਬੱਸ ਪੈਂਦੀ ਹੈ ਤਾਂ ਸਹੂਲਤਾਂ ਚੱਲਦੀਆਂ ਰਹਿਣਗੀਆਂ।
ਜੇ ਟੈਂਡਰ ਨਾ ਕੈਂਸਲ ਕੀਤੇ ਗਏ ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਦੇਖੋ ਜੀ, ਵੱਡੇ ਸੰਘਰਸ਼ ਕੀਤੇ ਜਾਣਗੇ, ਕਿਉਂਕਿ ਰੋਡਵੇਜ਼ ਤੇ P R T C ਦੀਆਂ ਜਿਹੜੀਆਂ ਪੱਕੀਆਂ ਜਥੇਬੰਦੀਆਂ ਨੇ, ਧਰਾਤਰੀ ਜਥੇਬੰਦੀਆਂ, ਉਹਨਾਂ ਦਾ ਵੀ ਸਾਨੂੰ ਪੂਰਾ ਸਮਰਥਨ ਆ। ਲਾਗਲੀਆਂ ਸਟੇਟਾਂ ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਉਹਨਾਂ ਦਾ ਵੀ ਸਾਨੂੰ ਪੂਰਾ ਸਮਰਥਨ ਆ। ਕਿਸਾਨ ਜਥੇਬੰਦੀਆਂ ਦਾ ਵੀ ਸਾਨੂੰ ਪੂਰਾ ਸਮਰਥਨ ਆ। ਮੁਲਾਜ਼ਮ ਜਥੇਬੰਦੀਆਂ ਵੀ ਪੰਜਾਬ ਦੀਆਂ ਸਾਰੀਆਂ ਸਾਡੇ ਨਾਲ ਨੇ। ਸੋ ਪੂਰਨ ਤੌਰ ਤੇ ਅਗਰ ਬਾਰ-ਬਾਰ ਇਹ ਜਿਹੜਾ ਹੈਗਾ ਟੈਂਡਰ ਲੈ ਕੇ ਆਇਆ ਜਾਊਗਾ ਤਾਂ ਤਿੱਖੇ ਸੰਘਰਸ਼ ਕਰਕੇ ਕੋਈ ਵੱਡਾ ਸੰਘਰਸ਼ ਉਲੀਕਿਆ ਜਾਊਗਾ ਤੇ ਜਦ ਤੱਕ ਇਹ ਮੰਗ ਸਾਡੀ ਨਹੀਂ ਮੰਨੀ ਜਾਂਦੀ, ਸੰਘਰਸ਼ ਜਾਰੀ ਰਹੂਗਾ।
ਮੇਰਾ ਨਾਮ ਸ਼ਮਸ਼ੇਰ ਸਿੰਘ ਢਿੱਲੋਂ, ਸੂਬਾ ਜਨਰਲ ਸਕੱਤਰ, Punjab Roadways PUNBUS P R T C contract worker union Punjab.
ਅੱਜ ਚੱਕਾ ਜਾਮ ਕੀਤਾ ਗਿਆ ਜੀ।
ਬਿਲਕੁਲ, ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਨੂੰ ਮੰਗ ਪੱਤਰ ਭੇਜਦੇ ਆ ਰਹੇ, ਨੋਟਿਸ ਭੇਜਦੇ ਆ ਰਹੇ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਲਗਾਤਾਰ ਸਰਕਾਰ ਮੈਨੇਜਮੈਂਟ ਵੱਲੋਂ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ ਜਾ ਰਿਹਾ। ਉਲਟਾ ਵਾਰ-ਵਾਰ ਜਿਹੜੀਆਂ ਪ੍ਰਾਈਵੇਟ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਂਦਾ ਜਾ ਰਿਹਾ, ਜਿਹੜਾ ਸਿੱਧੇ ਤੌਰ ਤੇ ਵਿਭਾਗ ਨੂੰ ਖਤਮ ਕਰਨ ਵਾਲੀ ਮਨਸ਼ਾ ਦੇ ਨਾਲ ਕੰਮ ਕੀਤਾ ਜਾ ਰਿਹਾ, ਜਿਹਦਾ ਸਾਡਾ ਸਖਤ ਵਿਰੋਧ ਆ। ਜਿਹਦੇ 'ਚ ਅੱਜ ਜਿਵੇਂ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣ ਦੀ ਤਰੀਕ ਰੱਖੀ ਸੀ, ਜਿਹਦੇ 'ਚ ਅਸੀਂ ਵਿਰੋਧ ਕੀਤਾ ਵੀ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕੀਤਾ ਜਾਵੇ, ਪਰ ਅਜੇ ਤੱਕ ਸਰਕਾਰ ਨੇ ਟੈਂਡਰ ਨੂੰ ਰੱਦ ਨਹੀਂ ਕੀਤਾ। ਦੂਜੇ ਨੰਬਰ ਤੇ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ, ਪਿਛਲੀ ਪੰਦਰਾਂ ਅਗਸਤ ਨੂੰ ਵੱਡਾ ਸਾਡਾ ਐਜੀਟੇਸ਼ਨ ਸੀ, ਜਿਹਦੇ 'ਚ ਮਾਨਯੋਗ ਚੀਫ ਸੈਕਟਰੀ ਨੇ ਬਹਿ ਕੇ ਸਾਡੀਆਂ ਮੰਗਾਂ ਮੰਨੀਆਂ ਸੀ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਮੰਗਾਂ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ, ਪਰ ਇੱਕ ਵੀ ਮੰਗ ਜਿਹੜੀ ਉਹ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਅੱਜ ਤਿੰਨ ਮਹੀਨੇ ਹੋ ਗਏ ਆ ਵਾਰ-ਵਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ ਵੀ ਸਾਡੀਆਂ ਮੰਗਾਂ ਲਾਗੂ ਕੀਤੀਆਂ ਜਾਂ ਨਹੀਂ ਕੀਤੀਆਂ। ਨਾਲ ਹੀ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਕਰਕੇ ਸਾਡਾ ਸ਼ੋਸ਼ਣ ਹੋ ਰਿਹਾ, ਉਹ ਵਾਰ-ਵਾਰ ਸਰਕਾਰ ਵੀ ਮੰਨਦੀ ਆ, ਮੈਨੇਜਮੈਂਟ ਵੀ ਮੰਨਦੀ ਆ, ਪਰ ਠੇਕੇਦਾਰ ਵਿਚੋਲਿਆਂ ਨੂੰ ਵਿਭਾਗਾਂ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਔਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਜਿਹੜਾ ਪੱਕਾ ਨਹੀਂ ਕੀਤਾ ਗਿਆ, ਜਿਹਦਾ ਸਾਡਾ ਵਾਰ-ਵਾਰ ਰੋਸ ਆ। ਜਿਹਦੇ 'ਚ ਅਸੀਂ ਅੱਜ ਬਾਰਾਂ ਵਜੇ ਤੋਂ ਲੈ ਕੇ ਮੁਕੰਮਲ ਹੜਤਾਲ ਕੀਤੀ ਔਰ ਕੱਲ੍ਹ ਅਠਾਰਾਂ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੱਕਾ ਧਰਨਾ ਲਾਵਾਂਗੇ, ਜਿਹਦੇ 'ਚ ਸਾਡੀਆਂ ਮੰਗਾਂ ਹੋਣਗੀਆਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਣਾ, ਸਰਵਿਸ ਰੂਲ ਲਾਗੂ ਕਰਨੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨੀ ਔਰ ਵਿਭਾਗ 'ਚ ਮਾਲਕੀ ਬੱਸਾਂ ਪਾਉਣੀਆਂ, ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਜਿਹੜਾ ਟੈਂਡਰ ਰੱਦ ਕਰਨਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ 'ਚ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਤੇ ਜਿਹੜੀਆਂ ਭਰਾਤਰੀ ਜਥੇਬੰਦੀਆਂ ਜਾਂ ਜਿਹੜੀਆਂ ਹਰਿਆਣਾ, ਹਿਮਾਚਲ ਸੀਟੀਯੂ ਦੀਆਂ ਟਰਾਂਸਪੋਰਟ ਦੀਆਂ ਜਥੇਬੰਦੀਆਂ, ਉਹਨਾਂ ਦਾ ਸਾਨੂੰ ਪੂਰਾ ਸਮਰਥਨ ਹੈ, ਸਹਿਯੋਗ ਹੈ, ਉਹ ਸਾਡੇ ਸੰਘਰਸ਼ ਦਾ ਹਿੱਸਾ ਬਣ ਗਿਆ।
ਅੱਜ ਕਿਹੜੀਆਂ ਕਿਹੜੀਆਂ ਬੱਸਾਂ ਚੱਲਦੀਆਂ ਜੀ ਫਿਰ?
ਅੱਜ ਵੇਖੋ ਬਾਰਾਂ ਵਜੇ ਤੱਕ ਸਾਡੀਆਂ ਸਾਰੀਆਂ ਹੀ ਬੱਸਾਂ ਚੱਲਦੀਆਂ, ਬਾਰਾਂ ਵਜੇ ਤੋਂ ਬਾਅਦ ਜਿਹੜੀ ਸਰਵਿਸ ਆ ਉਹ ਘਟਣੀ ਸ਼ੁਰੂ ਹੋ ਜਾਊਗੀ। ਹੌਲੀ ਹੌਲੀ ਜਿਹੜੀਆਂ ਬੱਸਾਂ ਉਹ ਜਾਣੀਆਂ ਬੰਦ ਹੋ ਜਾਣਗੀਆਂ ਡਿਪੂਆਂ ਤੋਂ ਤੇ ਜਿਹੜੀਆਂ ਬੱਸਾਂ ਬਾਹਰ ਰੂਟ ਤੇ ਆ ਉਹ ਸ਼ਾਮ ਤੱਕ ਸਾਰੀਆਂ ਬੱਸਾਂ ਡਿਪੂਆਂ ਦੇ ਵਿੱਚ ਬੰਦ ਹੋ ਜਾਣਗੀਆਂ ਔਰ ਕੱਲ੍ਹ ਤੋਂ ਮੁਕੰਮਲ ਜਿਹੜਾ ਕੋਈ ਵੀ ਬੱਸ ਰੂਟ ਤੇ ਨਹੀਂ ਜਾਣੀ ਔਰ ਮੁਕੰਮਲ ਤੌਰ ਤੇ ਬੰਦ ਕਰਕੇ ਤੇ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਉਹ ਧਰਨਾ ਪ੍ਰਦਰਸ਼ਨ।
ਜਿਹੜੇ ਪੱਕੇ ਮੁਲਾਜ਼ਮ ਆ, ਉਹਨਾਂ ਦਾ ਕੀ ਸਟੈਂਡ ਆ?
ਵੇਖੋ, ਪੱਕੇ ਮੁਲਾਜ਼ਮ ਬਹੁਤ ਘੱਟ ਗਿਣਤੀ ਦੇ ਵਿੱਚ ਨੇ, ਜਿਹੜੇ ਅਕਸਰ ਜਿਹੜੇ ਦਫ਼ਤਰਾਂ 'ਚ ਡਿਊਟੀਆਂ ਕਰ ਰਹੇ ਆ। ਜਿੰਨੇ ਕੁ ਮੁਲਾਜ਼ਮ ਹੈਗੇ ਆ ਉਹ ਕੋਈ ਇੱਕਾ ਦੁੱਕਾ ਜਾਂ ਪੰਜ ਸੱਤ ਪਰਸੈਂਟ ਬੱਸਾਂ ਚਲਾ ਵੀ ਸਕਦੇ ਆ ਔਰ ਉਹਨਾਂ ਦਾ ਸਾਨੂੰ ਫਿਰ ਵੀ ਸਮਰਥਨ ਆ ਕਿ ਉਹ ਸਾਡੇ ਜਿਹੜੇ ਸੰਘਰਸ਼ ਚੱਲ ਰਿਹਾ ਉਹਦਾ ਸੌ ਪਰਸੈਂਟ ਸਮਰਥਨ ਕਰਨਗੇ। ਜੇਕਰ ਸਰਕਾਰ ਕੋਈ ਵਧਵਾਂ ਐਕਸ਼ਨ ਲੈ ਕੇ ਆਊਗੀ ਤੇ ਅਸੀਂ ਉਹਨਾਂ ਨਾਲ ਵੀ ਸਾਡਾ ਰਾਬਤਾ ਵਾ ਔਰ ਹੋਰ ਵੀ ਸਾਰੀਆਂ ਭਰਾਤਰੀ ਜਥੇਬੰਦੀਆਂ ਨਾਲ ਰਾਬਤਾ ਵੀ ਤੁਰੰਤ ਜਿਹੜੇ ਵੱਡੇ ਐਕਸ਼ਨ ਲਿਖੇ ਜਾਣ।